ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। Manpuri Dairy Farm ਕਠਿਆਲਾ ਤੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਹੀ ਕਮਾਲ ਦੀ ਇੱਕ ਬੂਰੀ ਝੋਟੀ ਦਿਖਾਵਾਂਗੇ ਜੋ ਸੂਣ ਵਾਲੀ ਆ। ਜੇ ਕੋਈ ਸੂਣ ਦੇ ਵਿੱਚ ਕੋਈ ਹਫਤਾ ਦਸ ਦਿਨ ਲੈਂਦੀ ਆ। ਥੱਲਿਓਂ ਬੜੇ ਕਮਾਲ ਦੀ ਤਿਆਰ ਹੋਣ ਦੀ, ਥਾਂ ਤੋਂ ਚੰਗਾ ਲੱਗਾ, ਝੋਟੀ ਪਲੀ ਜਿਹੜੀ ਪੂਰੀ ਆ। ਬਾਕੀ ਆਓ ਆਪਾਂ ਕਰਦੇ ਹਾਂ ਵੀਰ ਦੇ ਨਾਲ ਗੱਲਬਾਤ, ਪੁੱਛਦੇ ਹਾਂ, ਸਾਰੀ ਜਾਣਕਾਰੀ ਲੈਂਦੇ ਹਾਂ ਝੋਟੀ ਬਾਰੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਮਹਾਰਾਜ ਦੀ ਕਿਰਪਾ ਜੀ।
ਕਿਰਪਾ ਜੀ। ਅੱਜ ਬੂਰੀ ਝੋਟੀ ਲਿਆਂਦੀ ਫਿਰ?
ਬੂਰੀ ਝੋਟੀ ਬੜੀ ਮੁਸ਼ਕਲ ਲੱਭੀ ਹੈ ਜੀ।
ਔਰ ਡਿਮਾਂਡ ਬਹੁਤ ਚੱਲਣ ਦੀ ਅੱਜ ਕੱਲ੍ਹ, ਨੀਲੀ ਹੋ ਗਈ, ਬੂਰੀ ਝੋਟੀ ਹੋ ਗਈ।
ਹਾਂਜੀ।
ਤੇ ਬਾਕੀ ਝੋਟੀ ਪਲੀ ਜਿਹੜੀ ਪੂਰੀ ਆ। ਸੂਆ ਕਿੰਨਾ ਜੇ ਵੀਰ ਜੀ?
ਇਹ ਦੂਜਾ ਵੀਰ ਜੀ, ਪਹਿਲੇ ਸੂਏ ਨੇ ਚੌਦਾਂ ਪੰਦਰਾਂ ਲੀਟਰ ਕੱਢਿਆ ਦੁੱਧ।
ਚੌਦਾਂ ਪੰਦਰਾਂ ਕਿਲੋ ਦਾ ਰਿਕਾਰਡ ਪਹਿਲੇ ਸੂਏ ਦਾ ਇਹਦਾ।
ਹਾਂਜੀ।
ਐਰਕੀ ਕਿੰਨਾ ਕੁ ਭਰ ਜੇਗੀ ਵੀਰ ਜੀ?
ਸੋਲਾਂ ਲੀਟਰ ਭਰੇਗੀ।
ਐਰਕੀ ਵੀਰ ਦੱਸਦਾ ਸੋਲਾਂ ਲੀਟਰ ਦੁੱਧ ਭਰੇਗੀ। ਥਣ ਨੂੰ ਚੰਗਾ ਲੱਗਾ। ਬਾਕੀ ਵਿੱਚ ਖੋਲਾਂ ਥੋੜੀ ਤੋਰ ਕੇ ਦਿਖਾਵਾਂ ਮਾੜੀ ਜੀ। ਬਾਕੀ ਪਿੱਠ ਪੂਰੇ ਦੀ ਪੂਰੀ ਝੋਟੀ ਵੱਡੀ ਆ, ਛੋਟੀ ਨੀਗੀ। ਪਾਲੜ ਪੂਰਾ ਝੋਟੀ ਦਾ, ਵੱਡੀ ਝੋਟੀ ਆ ਵੀਰ ਜੀ। ਥਣ ਥੁਣ ਵੀ ਚੰਗਾ ਕਮਾਲ ਦਾ ਲੱਗਾ। ਅਜੇ ਥੱਲਿਓਂ ਚੰਗਾ ਕਲਾਵੇ ਕਲੂਵੇ ਲਾਏਗੀ, ਭਰੇਗੀ ਝੋਟੀ ਥੱਲਿਓਂ ਅਜੇ ਨਾ। ਟਾਈਮ ਅਜੇ ਸੂਣ ਚ ਕੋਈ ਹਫਤਾ ਦਸ ਦਿਨ ਖੜਦੀ ਆ ਝੋਟੀ। ਬਾਕੀ ਵੀਰ ਕੋਈ ਇੱਥੇ ਆਵੇਗਾ, ਪਸੰਦ ਤੇ ਜ਼ਰੂਰ ਆਵੇਗੀ ਝੋਟੀ। ਕਿਸੇ ਗੱਲੋਂ ਵੀ ਖੁੰਝੀ ਨੀਗੀ, ਲਿੱਸਾ ਪੰਨ ਨੀਗਾ, ਪੂਰਾ ਰਾਜੀ ਝੋਟੀ ਆ। ਸਿਫਰਾ ਸਿੰਗ ਲੱਗਾ ਆ। ਬਾਕੀ ਮੁੱਲ ਬਾਰੇ ਵੀ ਆਓ ਕਰਦੇ ਆ ਵੀਰ ਨਾਲ ਹੁਣ ਗੱਲਬਾਤ ਆਪਾਂ। ਹਾਂਜੀ ਵੀਰ ਜੀ, ਫਿਰ ਕੀ ਰੱਖੀ ਡਿਮਾਂਡ ਦੀ, ਰੇਟ ਕੀ ਜੇ?
ਵੇਚਣ ਨੂੰ ਡੇਢ ਲੱਖ ਦੀ ਵੇਚਦੀ ਆ।
ਹਾਂਜੀ ਹਾਂਜੀ।
ਪਰ ਇੱਕ ਦਸ ਦੇ ਦਾਂਗੇ।
ਰੇਟ ਤੇ ਵੀਰ ਬਿਲਕੁਲ ਜਾਇਜ਼ ਕੀਤਾ ਇੱਕ ਦਸ ਦੀ, ਪਰ ਨਹੀਂ ਹੋਰ ਮਾਨਦਾਨ ਕਰੋ ਵੀਰਾਂ ਦਾ।
ਲੱਖ ਦੀ ਦੇ ਦਾਂਗੇ ਝੋਟੀ।
ਹਾਂਜੀ, ਲੱਖ ਦੀ। ਲਓ ਜੀ, ਵੀਰ ਕਹਿੰਦਾ ਪੂਰੇ ਲੱਖ ਦੀ ਝੋਟੀ ਦੇ ਦਾਂਗੇ। ਭਲੀ ਜਿਹੜੀ ਝੋਟੀ ਵੱਡੀ ਆ, ਰੇਟ ਬਿਲਕੁਲ ਜਾਇਜ਼ ਆ। ਵੀਰ ਜੀ, ਹੋਰ ਗੁੰਜਾਇਸ਼ ਹੈਗੀ ਤੇ ਕੱਢ ਦੋ ਕੋਈ ਥੋੜੇ ਬਹੁਤੇ।
ਗੁੰਜਾਇਸ਼ ਪਚਾਨਵੇਂ ਝੋਟੀ ਦੇ ਦਾਂਗੇ।
ਲਓ ਵੀਰ, ਹੁਣ ਤੇ ਬਿਲਕੁਲ ਛੋਟਾਂ ਛੜਾਂ ਵੀਰ ਨੇ ਕਰਤੀਆਂ, ਕਹਿੰਦਾ ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਿਆਂਗੇ। ਬਾਕੀ ਵੀਰ ਕੋਈ ਇੱਕ ਵਾਰੀ ਫੋਨ ਜ਼ਰੂਰ ਲਾਵੇ, ਜੇ ਹੋਰ ਵੀ ਗੁੰਜਾਇਸ਼ ਹੋਵੇਗੀ ਵੀਰ ਉਹ ਵੀ ਕੱਢੇਗਾ। ਐਡਰੈਸ ਨੋਟ ਕਰ ਲਓ ਇੱਕ ਵਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ, ਦੂਸਰਾ ਨੰਬਰ ਅਠਾਨਵੇਂ ਇੱਕ ਬਤਾਲੀ ਛਪੰਜਾ ਜ਼ੀਰੋ ਚੁਰੰਜਾ। ਵੀਰ ਜੀ, ਵੀਡੀਓ ਨੂੰ ਵੇਖਣ ਤੇ ਬਹੁਤ ਬਹੁਤ ਧੰਨਵਾਦ ਵੀਰ ਜੀ। ਸਤਿ ਸ੍ਰੀ ਅਕਾਲ ਜੀ।